ਪੰਜਾਬ ਸਰਕਾਰ, ਡੀਜੀਪੀ ਪੰਜਾਬ ਅਤੇ ਫਿਰੋਜ਼ਪੁਰ ਐਸਐਸਪੀ ਸੋਮੀਆ ਮਿਸ਼ਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ DSP d Varinder Singh Khosa ਜੀ ਦੀ ਯੋਗ ਅਗਵਾਈ ਹੇਠ ਅੱਜ ਪਿੰਡ ਆਲੇਵਾਲਾ ਵਿਖੇ ਨਸ਼ੇ ਵਿਰੋਧ ਜਾਗਰੂਕਤਾ ਕੈਂਪ ਲਗਾਇਆ ਗਿਆ, ਜਿਸ ਵਿੱਚ ਉਹਨਾਂ ਦੇ ਨਾਲ ਪੁਲਿਸ ਪਾਰਟੀ ਸਮੇਤ ਮੱਲਾਂਵਾਲਾ ਖਾਸ ਥਾਣਾ ਮੁਖੀ ਇੰਸਪੈਕਟਰ ਸਰਦਾਰ ਗੁਰਪ੍ਰੀਤ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ DSP d Varinder Singh Khosa ਜੀ ਨੇ ਪਿੰਡ ਵਾਸੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਇੱਕ ਨਸ਼ਾ ਇੱਕ ਭੈੜੀ ਜਿਲਤ ਹੈ, ਜੋ ਨੌਜਵਾਨ ਅਤੇ ਸਾਡੇ ਸਮਾਜ ਨੂੰ ਅੰਦਰੋਂ ਅੰਦਰੀ ਖੋਖਲਾ ਕਰ ਰਿਹਾ ਹੈ, ਜਿਸ ਵਿਰੁੱਧ ਸਾਡੀ ਪੰਜਾਬ ਸਰਕਾਰ ਦੀ ਲਗਾਤਾਰ ਵਿੱਢੀ ਮੁਹਿੰਮ ਦੌਰਾਨ ਕਾਰਜ ਕਰ ਰਹੀ ਹੈ, ਜਿਸ ਵਿੱਚ ਸਾਡੇ ਸਮਾਜ ਅਤੇ ਮੋਹਤਬਰ ਲੋਕਾਂ ਨੂੰ ਵੀ ਸਾਥ ਦੇਣ ਦੀ ਜ਼ਰੂਰਤ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਵੀ ਆਪਣੇ ਸੁਝਾਅ ਅਤੇ ਆਪਣੇ ਮੈਸੇਜ DSP d Varinder Singh Khosa ਜੀ ਅਤੇ ਥਾਣਾ ਮੱਲਾਂਵਾਲਾ ਇੰਸਪੈਕਟਰ ਗੁਰਪ੍ਰੀਤ ਸਿੰਘ ਜੀ ਅੱਗੇ ਰੱਖੇ। ਉਹਨਾਂ ਨੇ ਸੰਪੂਰਨ ਭਰੋਸਾ ਦਿਵਾਇਆ ਕਿ ਉਹ ਪ੍ਰਸ਼ਾਸਨ ਤੇ ਕਾਨੂੰਨ ਦਾ ਪੂਰਾ ਬਣਦਾ ਹੋਇਆ ਸਹਿਯੋਗ ਨਿਭਾਉਣਗੇ, ਜਿਸ ਤੇ DSP d Varinder Singh Khosa ਜੀ ਨੇ ਵੀ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀ ਹਰ ਜਾਣਕਾਰੀ, ਨਸ਼ੇ ਅਤੇ ਨਸ਼ਾ ਤਸਕਰਾਂ ਵਿਰੁੱਧ ਦਿੱਤੀ ਗਈ ਜਾਣਕਾਰੀ ਗੁਪਤ ਆਧਾਰ ਤੇ ਰੱਖੀ ਜਾਵੇਗੀ। ਇਸ ਮੌਕੇ ਉਹਨਾਂ ਨੇ ਨਸ਼ੇ ਅਤੇ ਨਸ਼ਾ ਤਸਕਰਾਂ ਦੇ ਵਿਰੁੱਧ ਇਨਫੋਰਸਮੈਂਟ ਹੈਲਪਲਾਈਨ ਨੰਬਰ WhatsApp ਵੀ ਜਾਰੀ ਕੀਤਾ। ਇਸ ਮੌਕੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ DSP d Varinder Singh Khosa ਜੀ ਨੇ ਪਿਛਲੇ ਦਿਨੀ ਨਸ਼ੇ ਨਾਲ ਹੋਈ ਗੁਰਜੀਤ ਸਿੰਘ ਦੀ ਮੌਤ ਸੰਬੰਧੀ ਵੀ ਵੱਡੀ ਜਾਣਕਾਰੀ ਸਾਂਝੀ ਕੀਤੀ। ਆਓ ਸੁਣਦੇ ਹਾਂ, ਗੱਲਬਾਤ ਕਰਦੇ ਹਾਂ।
ਅ, ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਆਲੇ ਵਾਲਾ, ਥਾਣਾ ਅਮ, ਮੱਲਾਂਵਾਲਾ ਵਿਖੇ ਉੱਨੀ ਸਤੰਬਰ ਨੂੰ ਇੱਕ ਡਰੱਗ ਓਵਰਡੋਜ਼ ਨਾਲ ਮੌਤ ਦੀ ਇਨਫੋਰਮੇਸ਼ਨ ਮਿਲੀ ਸੀ, ਜਿਸ ਵਿੱਚ ਬਾਈ ਸਾਲਾ ਨੌਜਵਾਨ ਗੁਰਜੀਤ ਸਿੰਘ, ਉਹਨਾਂ ਦੀ ਮੌਤ ਹੋਈ ਸੀ। ਮੌਤ ਤੋਂ ਬਾਅਦ ਉਹਨਾਂ ਦੇ ਪਿਤਾ ਦੇ ਬਿਆਨਾਂ ਤੇ ਇੱਕ ਅ, ਅਧੀਨ ਧਾਰਾ ਇੱਕ ਸੌ ਪੰਜ ਬੀਐਨਐਸ ਦੇ ਤਹਿਤ ਕੁਲਵਿੰਦਰ ਸਿੰਘ, ਬਿੱਕਰ ਸਿੰਘ ਵਾਸੀ ਆਲੇ ਵਾਲਾ, ਗੁਰਵਿੰਦਰ ਸਿੰਘ ਵਾਸੀ ਮਾਛੀਕੇ, ਇਹਨਾਂ ਦੋ ਤਿੰਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਥਾਣਾ ਮੱਲਾਂਵਾਲਾ ਤੇ ਸੀਆਈਏ ਸਟਾਫ ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਜੋ ਇਸ ਦੇ ਵਿੱਚ ਮੁੱਖ ਦੋਸ਼ੀ ਸੀਗਾ, ਜਿਸ ਦਾ ਨਾਮ ਕੁਲਵਿੰਦਰ ਸਿੰਘ ਸੀ, ਉਸ ਨੂੰ ਇਸ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਵਾ। ਇਹ ਦੱਸ ਦਈਏ ਕਿ ਕੁਲਵਿੰਦਰ ਸਿੰਘ ਪਹਿਲਾਂ ਵੀ ਨਸ਼ੇ ਵੇਚਣ ਦਾ ਆਦੀ ਹੈ। ਇਸ ਦੇ ਖਿਲਾਫ ਪਹਿਲਾਂ ਵੀ ਨਸ਼ੇ ਦੇ ਦੋ ਮੁਕੱਦਮੇ ਦਰਜ ਨੇ। ਬਾਕੀ ਜੋ ਦੋ ਨੌ- ਨੌਜਵਾਨ ਨੇ, ਇਹਨਾਂ ਦਾ ਅਸੀਂ ਅ, ਪਿੱਛਾ ਕਰ ਰਹੇ ਹਾਂ। ਇਹਨਾਂ ਨੂੰ ਬਹੁਤ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਅੱਜ ਅਸੀਂ ਅ, ਪਿੰਡ ਦੇ ਵਿੱਚ, ਮੇਰੇ ਨਾਲ ਐਸਐਚਓ ਮੱਲਾਂਵਾਲਾ ਇੰਸਪੈਕਟਰ ਗੁਰਪ੍ਰੀਤ ਸਿੰਘ, ਅਸੀਂ ਇੱਥੇ ਇੱਕ ਅ, ਸੈਮੀਨਾਰ ਲਗਾਇਆ ਵਾ, ਜਿਸ ਵਿੱਚ ਅਸੀਂ ਸਾਰੇ ਪਿੰਡ ਦੇ ਮੋਹਤਬਰ ਵਿਅਕਤੀ ਤੇ ਸਾਰੇ ਪਿੰਡ ਦੀ ਪਬਲਿਕ ਨੂੰ ਇਕੱਠਾ ਕੀਤਾ ਵਾ। ਇਸ ਵਿੱਚ ਜੋ ਨਸ਼ੇ ਦੇ ਅ, ਸਾਡੇ ਤੇ ਦੁਸ਼ ਪ੍ਰਭਾਵ ਨੇ, ਇਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਵਾ ਤੇ ਲੋਕਾਂ ਨੂੰ ਇਸ ਚੀਜ਼ ਬਾਰੇ ਆਸ਼ਵਾਸਨ ਦਿੱਤਾ ਵਾ ਕਿ ਅਸੀਂ ਪਬਲਿਕ ਤੇ ਪੁਲਿਸ ਜਦੋਂ ਅਸੀਂ ਦੋਨੇ ਜਾਣੇ ਇਕੱਠੇ ਹੋ ਗਏ, ਫਿਰ ਅਸੀਂ ਨਸ਼ੇ ਦਾ ਖਾਤਮਾ ਕਰ ਸਕਦੇ ਹਾਂ। ਸੋ ਇਹਨਾਂ ਦੇ ਪਿੰਡ ਵਿੱਚ ਜੇ ਕਿਸੇ ਵੀ ਤਰੀਕੇ ਦਾ ਕੋਈ ਨਸ਼ਾ ਵੇਚਣ ਦਾ ਆਦੀ ਆ ਜਾਂ ਕੋਈ ਨਸ਼ਾ ਬਾਹਰੋਂ ਸਪਲਾਈ ਕਰਦਾ ਵਾ ਜਾਂ ਫਿਰ ਕੋਈ ਬੰਦਾ ਪਿੰਡ ਦੀ ਜੋ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਖਰਾਬ ਕਰ ਰਿਹਾ ਵਾ, ਤਾਂ ਇਹ ਤੁਰੰਤ ਸਾਨੂੰ ਜੋ ਪੰਜਾਬ ਸਰਕਾਰ ਦਾ ਹੈਲਪਲਾਈਨ ਨੰਬਰ ਆ ਉਸ ਬਾਰੇ ਵੀ ਜਾਣੂ ਕਰਾਇਆ, ਉਸ ਤੇ ਆਪਣੀ ਜਾਣਕਾਰੀ ਦੇ ਸਕਦੇ ਆ। ਇਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ। ਬਾਕੀ ਅਸੀਂ ਆਪਣੀ ਪਰਸਨਲ ਨੰਬਰ ਵੀ ਇਹਨਾਂ ਨਾਲ ਸ਼ੇਅਰ ਕੀਤੇ ਆ ਕਿ ਚੌਵੀ ਘੰਟੇ ਦੇ ਵਿੱਚ ਕਿਸੇ ਟਾਈਮ ਵੀ ਅਗਰ ਕੋਈ ਵੀ ਡਰੱਗ ਰਿਲੇਟਡ ਕੋਈ ਇਨਫੋਰਮੇਸ਼ਨ ਆਉਂਦੀ ਆ, ਸਾਨੂੰ ਤੁਰੰਤ ਇਸ ਬਾਰੇ ਦੱਸਿਆ ਜਾਵੇ ਤਾਂ ਕਿ ਅਸੀਂ ਪਬਲਿਕ ਤੇ ਪੁਲਿਸ ਇਕੱਠੇ ਹੋ ਕੇ ਜੋ ਪੰਜਾਬ ਨੂੰ ਇਹ ਨਸ਼ਾ ਘੁਣ ਵਾਂਗ ਖਾ ਰਿਹਾ, ਇਸ ਚੀਜ਼ ਦਾ ਖਾਤਮਾ ਕਰ ਸਕੀਏ।
ਸਰ, ਜਿਹੜਾ ਗੁਰਜੀਤ ਸਿੰਘ ਦਾ ਕੇਸ ਹੈ, ਇਹਦੇ ਵਿੱਚ ਕਿੰਨੇ ਦੋਸ਼ੀ ਗ੍ਰਿਫਤਾਰ ਹੈ?
ਧੰਨਵਾਦ ਜੀ। ਇਸ ਵਿੱਚ ਜੀ ਟੋਟਲ ਤਿੰਨ ਦੋਸ਼ੀ ਨੇ ਜੀ। ਇਸ ਵਿੱਚ ਜੋ ਮੇਨ ਦੋਸ਼ੀ ਸੀ ਕੁਲਵਿੰਦਰ ਸਿੰਘ, ਜਿਸ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਦੋ ਮੁਕੱਦਮੇ ਦਰਜ ਸਨ, ਉਸ ਨੂੰ ਗ੍ਰਿਫਤਾਰ ਕਰ ਲਿਆ ਵਾ। ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ, ਇਹਨਾਂ ਨੂੰ ਬਹੁਤ ਜਲਦੀ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਜੀ।
ਕੋਈ ਇਨਫੋਰਮੇਸ਼ਨ ਨਿਕਲ ਕੇ ਆਈ ਬਾਹਰ ਜੀ, ਕਿੱਥੇ ਲਿਆਉਂਦਾ ਸੀ?
ਬਿਲਕੁਲ ਜੀ, ਜੋ ਇਹ ਕੁਲਵਿੰਦਰ ਸਿੰਘ ਹੈ ਜੀ, ਇਸ ਦੀ ਕੱਲ ਗ੍ਰਿਫਤਾਰੀ ਪਾਈ ਹੈ, ਅੱਜ ਇਹਨੂੰ ਪੁਲਿਸ ਰਿਮਾਂਡ ਤੇ ਲਿਆ ਗਿਆ ਵਾ। ਸੋ ਪੁਲਿਸ ਰਿਮਾਂਡ ਦੌਰਾਨ ਇਹਨੂੰ ਇਸ ਨੂੰ ਸੀਏ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ ਤਾਂ ਕਿ ਜੋ ਬੈਕਵਰਡ ਜਿੱਥੋਂ ਇਹ ਨਸ਼ਾ ਲੈ ਕੇ ਆਉਂਦਾ ਵਾ ਉਸ ਦੀ ਗੌਹ ਦੇ ਨਾਲ ਅਸੀਂ ਜਾਂਚ ਕਰ ਸਕੀਏ, ਤਾਂ ਕਿ ਜੋ ਪੂਰੀ ਜੋ ਇਹਦੀ ਬੈਕਵਰਡ ਚੇਨ ਆ ਨਸ਼ੇ ਦੀ, ਉਸ ਨੂੰ ਅਸੀਂ ਦੁਨੀਆ ਦੇ ਸਾਹਮਣੇ ਲੈ ਕੇ ਆ ਸਕੀਏ ਤੇ ਜਿੱਥੋਂ ਇਹ ਨਸ਼ਾ ਆਇਆ ਸਾਰੇ ਬੰਦੇ ਨੂੰ ਇਸ ਦੇ ਵਿੱਚ ਨੋਮੀਨੇਟ ਕਰਕੇ ਸਾਰਿਆਂ ਦਾ ਚਲਾਨ ਦਿੱਤਾ ਜਾਊਗਾ ਜੀ।
ਬਹੁਤ ਸਾਰੀਆਂ ਪਹਿਲਾਂ ਵੀ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਕਮੇਟੀਆਂ ਬਣਦੀਆਂ ਰਹੀਆਂ। ਇੱਥੇ ਭਾਈ ਦਿਲਬਾਗ ਸਿੰਘ ਨੇ ਦੱਸਿਆ, ਉਹਨਾਂ ਧੰਨਵਾਦ ਵੀ ਤੁਹਾਡਾ ਕੀਤਾ ਜੀ। ਤੇ ਲੇਕਿਨ ਜਿਹੜਾ ਉਹ ਕਮੇਟੀਆਂ ਦਾ ਜਾਂ ਕਹ ਲਓ ਪੰਚਾਇਤਾਂ ਦਾ ਜਿਹੜਾ ਉਹ ਸਾਥ ਦਿੰਦੀਆਂ ਪ੍ਰਸ਼ਾਸਨ ਦਾ, ਤੁਸੀਂ ਵੀ ਇੱਥੇ ਸਾਥ ਮੰਗਿਆ ਜੀ। ਉਹ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਵਿੱਚ ਉਹਨਾਂ ਦਾ ਰਿਜ਼ਲਟ ਕੋਈ ਬਾਹਲਾ ਵਧੀਆ ਨਹੀਂ, ਹਾਲਾਂਕਿ ਉਲਟੇ ਐਕਸ਼ਨ ਜਿਹੜੇ ਉਹ ਕਮੇਟੀਆਂ ਤੇ ਕੀਤੇ ਹੋਏ ਆ, ਇਸ ਬਾਰੇ ਕੀ ਕਹੋਗੇ?
ਨਹੀਂ ਜੀ, ਜੋ ਸਾਡੀ ਵੱਲੋਂ ਇਹ ਹੈਲਪਲਾਈਨ ਜਾਰੀ ਕੀਤੀ ਗਈ, ਇਹਦੇ ਉੱਪਰ ਸਾਨੂੰ ਬਹੁਤ ਹੀ ਪੋਜ਼ਿਟਿਵ ਰਿਜ਼ਲਟ ਆ ਰਹੇ ਨੇ। ਪਿੰਡਾਂ ਦੇ ਵਿੱਚ ਸਾਨੂੰ ਬਹੁਤ ਇਨਫੋਰਮੇਸ਼ਨ ਆ ਰਹੀ ਹੈ। ਬਾਕੀ ਜਿਵੇਂ ਸਾਡੇ ਮੋਹਤਬਰ ਸੱਜਣਾ ਨੇ ਹੁਣੇ ਤੁਹਾਡੇ ਸਾਹਮਣੇ ਦੱਸਿਆ ਕਿ ਇਹ ਪੀੜ੍ਹੀ ਨੂੰ ਬਚਾਉਣ ਵਾਸਤੇ ਸਾਡੇ ਨਾਲ ਬਿਲਕੁਲ ਖੜ੍ਹੇ ਨੇ। ਇਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਆ ਜੋ ਨਸ਼ਿਆਂ ਦੇ ਨਾਲ ਸੰਬੰਧਿਤ ਆ, ਉਹ ਤੁਰੰਤ ਐਸ ਐਚ ਓ ਸਾਹਿਬ ਜਾਂ ਸਾਡੀ ਸੀ ਆਈ ਏ ਸਟਾਫ ਜਾਂ ਬਤੌਰ ਮੈਂ ਡੀ ਐਸ ਪੀ ਡੀ ਫਿਰੋਜ਼ਪੁਰ ਸਾਡੇ ਧਿਆਨ ਦੇ ਵਿੱਚ ਲੈ ਕੇ ਆਵਾਂਗੇ ਲੈ ਕੇ ਆਉਣਗੇ। ਤੇ ਅਸੀਂ ਵਚਨਬੱਧ ਹਾਂ। ਪੰਜਾਬ ਸਰਕਾਰ ਦਾ ਜੋ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚਲਾਈ ਗਈ ਆ, ਉਸ ਵਿੱਚ ਸਾਡੀ ਸਭ ਤੋਂ ਵੱਡੀ ਪ੍ਰਾਇਓਰਟੀ ਆ ਤਾਂ ਕਿ ਅਸੀਂ ਪੰਜਾਬ ਦੀ ਜਵਾਨੀ ਨੂੰ ਇਸ ਚੀਜ਼ ਤੋਂ ਬਚਾ ਸਕੀਏ। ਸੋ ਅਸੀਂ ਬਿਲਕੁਲ ਵਚਨਬੱਧ ਹਾਂ ਤੇ ਪਬਲਿਕ ਤੇ ਪੁਲਿਸ ਅਸੀਂ ਇਕੱਠੇ ਮਿਲ ਕੇ ਪੂਰਾ ਉਪਰਾਲਾ ਕਰਾਂਗੇ ਤਾਂ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰ ਸਕੀਏ ਜੀ।
ਹੋਰ ਵੀ ਜਿਹੜੇ ਗੁੱਝੇ ਮਗਰਮੱਛ, ਉਹਨਾਂ ਤੇ ਕਾਬੂ?
ਬਿਲਕੁਲ ਜੀ, ਸਾਡਾ ਸੀਏ ਦਾ ਆਪਰੇਸ਼ਨ ਚੱਲਦਾ ਰਹਿੰਦਾ ਵਾ। ਜਿਵੇਂ ਰੀਸੈਂਟਲੀ ਅਸੀਂ ਪਿਛਲੇ ਇੱਕ ਮਹੀਨੇ ਦੇ ਵਿੱਚ ਕਾਫੀ ਵੱਡੀਆਂ ਰਿਕਵਰੀਜ਼ ਕੀਤੀਆਂ ਨੇ, ਕਾਫੀ ਡਰੱਗ ਮਨੀ ਰਿਕਵਰ ਕੀਤੀ ਆ। ਜੋ ਨਸ਼ੇ ਦਾ ਕਾਰੋਬਾਰ ਕਰਕੇ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਬਣਾਉਂਦੇ ਨੇ, ਉਹਨਾਂ ਦੀ ਪ੍ਰਾਪਰਟੀ ਤੱਕ ਜ਼ਬਤ ਕੀਤੀਆਂ ਨੇ। ਸੋ ਤਾਂ ਕਿ ਕੋਈ ਵੀ ਬੰਦਾ ਇਹ ਨਸ਼ੇ ਦਾ ਕਾਰੋਬਾਰ ਕਰਕੇ ਸਫਲ ਨਾ ਹੋ ਸਕੇ ਤੇ ਇਸ ਚੀਜ਼ ਨੂੰ ਅਸੀਂ ਇੱਕ ਤਰੀਕੇ ਨਾਲ ਰੋਕ ਸਕੀਏ ਜੀ।
ਧੰਨਵਾਦ। ਅੱਜ ਨਸ਼ੇ ਖਿਲਾਫ ਜਾਗਰੂਕ ਕੈਂਪ ਲਗਾਇਆ ਗਿਆ, ਕੀ ਕਹੋਗੇ ਜੀ?
ਸਾਡਾ ਪਿੰਡ ਆਲੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹਾਂ ਤੇ ਅਸੀਂ ਸਾਰਾ ਨਗਰ ਪਿੰਡ ਆਲੇਵਾਲੇ ਦਾ ਸਕੂਲ ਵਿੱਚ ਖੜ੍ਹੇ ਹੋਏ ਹਾਂ, ਜਿੱਥੇ ਸਾਡੇ ਕੋਲੇ ਅੱਜ ਡੀਐਸਪੀ ਸਾਹਿਬ ਔਰ ਸਾਡੇ ਥਾਣੇ ਦੇ ਐਸਐਚਓ ਸਾਹਿਬ ਸਾਡੇ ਕੋਲੇ ਪਹੁੰਚੇ ਆ, ਨਸ਼ਿਆਂ ਦੇ ਖਿਲਾਫ ਸਾਨੂੰ ਜਾਗਰੂਕ ਕਰਨ ਆਏ ਸੀ। ਉਹਨਾਂ ਨੇ ਸਾਨੂੰ ਜਿਵੇਂ ਦੱਸਿਆ ਹੈ ਕਿ ਨਸ਼ੇ ਜਿਹੜੇ ਆ, ਕੱਲੀ ਪੰਜਾਬ ਪੁਲਿਸ, ਕੱਲੀ ਪੰਜਾਬ ਸਰਕਾਰ ਜਿਹੜੀ ਉਹ ਬੰਦ ਨਹੀਂ ਕਰ ਸਕਦੀ ਜਿੰਨਾ ਚਿਰ ਪਬਲਿਕ ਦਾ ਸਾਥ ਨਾ ਹੋਵੇ। ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਸਾਡਾ ਤਕਰੀਬਨ ਪੰਜਾਬ ਦੇ ਵਿੱਚ ਤੇ ਚਲੋ ਅਸੀਂ ਬਹੁਤਿਆਂ ਥਾਵਾਂ ਦੀ ਨਹੀਂ ਗੱਲ ਕਰ ਸਕਦੇ, ਕਿਤੇ ਪਬਲਿਕ ਸਾਥ ਨਾ ਦਿੰਦੀ ਹੋਊਗੀ, ਪਰ ਖਾਸ ਕਰਕੇ ਅਸੀਂ ਜਿਹੜਾ ਆ ਪਿੰਡ ਆਲੇ ਵਾਲੇ ਤੋਂ ਅਫਸਰਾਂ ਦਾ ਸਾਥ ਜ਼ਰੂਰ ਦਿਆਂਗੇ, ਪੰਜਾਬ ਸਰਕਾਰ ਦਾ ਸਾਥ ਜ਼ਰੂਰ ਦਿਆਂਗੇ। ਤੇ ਸਾਨੂੰ ਉਹਨਾਂ ਵਿਸ਼ਵਾਸ ਦਿਵਾਇਆ ਹੈ ਕਿ ਜੇ ਤੁਸੀਂ ਸਾਥ ਦਿੰਦੇ ਹੋ ਤੇ ਉਹ ਦਿਨ ਦੂਰ ਨਹੀਂ ਜਿੱਦਣ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਊਗਾ। ਅਸੀਂ ਉਹਨਾਂ ਅਫਸਰਾਂ ਦੇ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਆਣ ਕੇ ਜਾਗਰੂਕ ਕੀਤਾ ਹੈ, ਜਾਗਰੂਕ ਕਰਕੇ ਸਾਨੂੰ ਦੱਸਿਆ ਹੈ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੈ, ਉਸ ਮੁਹਿੰਮ ਨੂੰ ਅੱਗੇ ਚਲਾਉਂਦਿਆਂ ਆ ਸਾਡੇ ਤੱਕ ਪਹੁੰਚੇ ਆ। ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਤੁਹਾਡਾ ਸਾਥ ਦਿਆਂਗੇ ਔਰ ਇੱਕ ਬੇਨਤੀ ਉਹਨਾਂ ਨੂੰ ਜ਼ਰੂਰ ਕੀਤੀ ਹੈ ਕਿ ਤੁਹਾਨੂੰ ਵੀ ਸਾਡਾ ਸਾਥ ਦੇਣ ਦੀ ਲੋੜ ਆ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਕੋਈ ਵੀ ਪੰਜਾਬ ਦੇ ਵਿੱਚੋਂ ਲਾ ਲਓ, ਅਸੀਂ ਕੋਈ ਵੀ ਬੰਦਾ ਜਦੋਂ ਨਸ਼ਿਆਂ ਦੇ ਖਿਲਾਫ ਬੋਲਦੇ ਹਾਂ ਤੇ ਉਹਦੇ ਨਾਲ ਬਹੁਤ ਕੁਝ ਹੋ ਜਾਂਦਾ ਹੈ, ਤੇ ਜਦੋਂ ਬਹੁਤ ਕੁਝ ਹੁੰਦਾ ਹੈ ਫਿਰ ਉਦੋਂ ਪੁਲਿਸ ਪ੍ਰਸ਼ਾਸਨ ਕੋਈ ਸਾਡਾ ਸਾਥ ਨਹੀਂ ਦਿੰਦਾ। ਇਸ ਕਰਕੇ ਅਸੀਂ ਡਰਦੇ ਆਵਾਜ਼ ਨਹੀਂ ਚੁੱਕਦੇ। ਅੱਜ ਅਸੀਂ ਆਵਾਜ਼ ਚੁੱਕੀ ਹੈ ਤੇ ਸਾਨੂੰ ਉਮੀਦ ਹੈ ਕਿ ਸਾਡੇ ਅਫਸਰ ਸਾਡੇ ਨਾਲ ਖੜ੍ਹੇ ਹੋਣਗੇ, ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਤੇ ਸਾਨੂੰ ਆਸ ਹੈ ਕਿ ਸਾਡਾ ਪੰਜਾਬ ਜਿਹੜਾ ਹੈ ਇੱਕ ਵਾਰੀ ਫੇਰ ਸੋਨੇ ਦੀ ਚਿੜੀ ਬਣਨ ਜਾ ਰਿਹਾ ਹੈ। ਅਸੀਂ ਉਹਨਾਂ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਲ ਕੇ ਰਲ ਕੇ ਬਣਾਇਆ ਗਿਆ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨ ਸਾਡੇ ਤੱਕ ਪਹੁੰਚ ਕੀਤੀ ਕਿ ਅਸੀਂ ਤਾਂ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਵਿੱਢੀ ਹੋਈ ਆ, ਜੇ ਤੁਸੀਂ ਸਾਡਾ ਸਾਥ ਦਿੰਦੇ ਹੋ ਤੇ ਅਸੀਂ ਤੁਹਾਡੇ ਪਿੰਡ ਵਿੱਚ ਆਣ ਕੇ ਤੁਹਾਨੂੰ ਜਾਗਰੂਕ ਕਰਾਂਗੇ ਔਰ ਤੁਹਾਨੂੰ ਨਸ਼ਿਆਂ ਦੇ ਖਿਲਾਫ ਜਿਹੜੀ ਆ ਜਾਣਕਾਰੀ ਦਿਆਂਗੇ ਕਿ ਨਸ਼ਿਆਂ ਤੋਂ ਬਚ ਕਿਵੇਂ ਸਕੀਦਾ। ਸਾਨੂੰ ਬਹੁਤ ਕੁਛ ਉਹਨਾਂ ਦੱਸਿਆ ਹੈ, ਅਸੀਂ ਵੀ ਉੱਤੇ ਗੌਰ ਕੀਤਾ ਹੈ।
ਕਿਵੇਂ ਲੱਗਾ ਜੀ ਤੁਹਾਨੂੰ ਅੱਜ ਦੇ ਪ੍ਰੋਗਰਾਮ?
ਸਾਨੂੰ ਬਹੁਤ ਵਧੀਆ ਲੱਗਿਆ ਜੇ ਕਿ ਜਿਹੜਾ ਆ ਪੰਜਾਬ ਸਰਕਾਰ, ਜਿਹੜਾ ਪ੍ਰਸ਼ਾਸਨ ਆ, ਉਹ ਸਾਡਾ ਸਾਥ ਦੇ ਰਿਹਾ ਹੈ। ਇਸ ਗੱਲ ਤੋਂ ਅਸੀਂ ਬੜੇ ਖੁਸ਼ ਹਾਂ ਤੇ ਸਾਨੂੰ ਬਹੁਤ ਵਧੀਆ ਲੱਗਿਆ ਸਾਡੇ ਪਿੰਡ 'ਚ ਆਏ ਆ ਜੀ।
ਠੀਕ ਹੈ, ਧੰਨਵਾਦ।
ਧੰਨਵਾਦ।
ਸੱਤ ਸੌ ਇਕਾਨਵੇਂ
ਡਬਲ ਜ਼ੀਰੋ ਦੋ ਸੌ ਪੂਰਾ, ਸਤਾਨਵੇਂ ਸੱਤ ਸੌ ਇਕਾਨਵੇਂ ਡਬਲ ਜ਼ੀਰੋ ਦੋ ਸੌ ਪੂਰਾ। ਠੀਕ ਹੈ ਜੀ।
ਇਹ ਨੰਬਰ ਤੇ ਆਪਾਂ ਸਿਰਫ ਉਹੀ ਜਾਣਕਾਰੀ ਦੇਣੀ ਹੈ ਜਿਹੜੀ ਨਸ਼ੇ ਤੇ ਰਿਲੇਟਡ ਆ। ਕਿਸੇ ਦਾ ਬੱਚਾ ਖਰਾਬ ਹੋ ਗਿਆ, ਮੰਨ ਲਓ ਉਹਨੂੰ ਕੋਈ ਗਲਤ ਆਦਤ ਪੈ ਗਈ ਹੈ ਨਸ਼ੇ ਵਗੈਰਾ ਦੀ, ਤੁਸੀਂ ਜੇ ਮੈਸੇਜ ਸਾਨੂੰ ਕਰੋਗੇ, ਸਾਨੂੰ ਅਫਸਰਾਂ ਕੋਲ ਜੋ ਨੰਬਰ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਤੁਹਾਡੀ ਕੋਆਪਰੇਸ਼ਨ। ਨਹੀਂ ਨਹੀਂ ਨਹੀਂ, ਸਾਡੀ ਤਾਂ ਡਿਊਟੀ ਹੈ ਜੀ।